ਆਹ ਮਿੱਟੀ ਛੱਡ ਕੇ ਕਿਤੇ ਕੈਨੇਡਾ ਭੱਜ ਜਾਂਦੇ ਹੋ, ਕਿਤੇ ਅਮਰੀਕਾ ਤੁਰੇ ਜਾਂਦੇ ਹੋ, ਤੇ ਆ ਜਿਹੜਾ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ, ਇਹ ਕਿਹਦੇ ਹਵਾਲੇ ਕਰ ਚੱਲੇ ਹੋ? ਕੋਈ ਪਿੰਡ ਵੇਖ ਲਓ, ਯੰਗਸਟਰ ਨੌਜਵਾਨ ਮੁੰਡਾ ਨਜ਼ਰ ਨਹੀਂ ਆਉਂਦਾਗਾ। ਕੌਣ ਰਾਜ ਕਰੂਗਾ ਇੱਥੇ? ਇਹ ਸਰਕਾਰਾਂ ਦੀ ਸਾਜ਼ਿਸ਼ ਹੈ। ਤੁਹਾਡੀ ਜ਼ਮੀਨ ਵੀ ਲੈਣਗੇ, ਤੁਹਾਨੂੰ ਬਾਹਰ ਵੀ ਭੇਜਣਗੇ, ਤਾਂ ਜੋ ਜਿੱਥੇ ਤੁਸੀਂ ਰਹਿੰਦੇ ਸੀ, ਜਿਹੜੀ ਤੁਹਾਡੀ ਤਾਕਤ ਸੀ, ਉਹ ਤੁਹਾਡੀ ਨਾ ਰਵੇ। ਆ ਫਲਸਤੀਨ ਵੇਖ ਰਹੇ ਹੋ ਨਾ, ਇਜ਼ਰਾਈਲ ਤੇ ਫਲਸਤੀਨ ਲੜ ਰਹੇ ਨੇ, ਆਪਦੀ ਜ਼ਮੀਨ ਲਈ ਲੜ ਰਹੇ ਨੇ। ਬੱਚੇ ਤੱਕ ਮਾਰ ਦਿੱਤੇ, ਲੱਖਾਂ ਬੱਚੇ ਮਾਰੇ ਗਏ ਨੇ ਬੰਬਾਂ ਨਾਲ। ਲੜਾਈ ਕਾਹਦੀ ਹੈ? ਇੱਕ ਥੋੜੀ ਜਿਹੀ ਜ਼ਮੀਨ ਦੀ। ਤੇ ਅਸੀਂ ਆਪਦੀ ਹੁੰਦੀ ਸੁੰਦੀ ਜ਼ਮੀਨ ਛੱਡ ਕੇ ਭੱਜੇ ਜਾ ਰਹੇ ਹਾਂ। ਕਿਉਂ ਭੱਜ ਰਹੇ ਹਾਂ? ਸਿਸਟਮ ਖਰਾਬ ਹੈ। ਸਿਸਟਮ ਕਿਹਨੇ ਚਲਾਉਣਾ ਹੈ? ਸਰਕਾਰ ਨੇ। ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਕਸੂਰਵਾਰ ਕੌਣ ਹੈ? ਆਪਾਂ। ਕਿਉਂ ਕਸੂਰਵਾਰ ਹੈ? ਜਿੰਦਾਬਾਦ, ਮੁਰਦਾਬਾਦ। ਆ ਕਰਤਾਰ ਇੱਧਰ ਹੈ ਤਾਂ ਜਰਨੈਲ ਇੱਧਰ ਹੈ, ਆ ਹਿੰਦੂ ਹੈ, ਆ ਸਿੱਖ ਹੈ, ਆ ਦਲਿਤ ਹੈ, ਆ ਜੱਟ ਹੈ। ਓਏ ਵੰਡੀਆਂ ਪਾਉਂਦੇ ਨੇ ਤੁਹਾਡੇ 'ਚ, ਤਾਂ ਜੋ ਤੁਸੀਂ ਅਸਲ ਮੁੱਦਿਆਂ ਤੇ ਨਾ ਆਓ, ਅਸਲ ਨੀਤੀਆਂ ਤੇ ਨਾ ਆਓ। ਬਿਹਾਰ ਵਰਗੇ ਸੂਬੇ ਨੇ ਕਹਿਤਾ ਕਿ ਡੋਮੀਸੇਲ ਹੋਵੇ। ਰਾਜਸਥਾਨ ਨੇ ਇਹ ਕਾਨੂੰਨ 1962 ਚ ਬਣਾਤਾ, ਹਿਮਾਚਲ ਨੇ 72 ਚ ਬਣਾਤਾ, ਕੋਈ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਤੇ ਸਾਡੇ ਕੀ ਹੋ ਰਿਹਾ? ਸ਼ਾਮਲਾਟ ਹੈ, ਜਿਹੜਾ ਮਰਜ਼ੀ ਆਉਂਦਾ ਜ਼ਮੀਨ ਖਰੀਦੀ ਜਾਂਦਾ ਹੈ। ਕੌਣ ਰੋਕੂਗਾ? ਆ ਫੈਕਟਰੀ, ਆ ਲੈਂਡ ਪੂਲਿੰਗ, ਇਹ ਖੇਤੀਬਾੜੀ ਦਾ ਸੂਬਾ ਹੈ। 1 ਕਰੋੜ ਤੇ 3 ਲੱਖ ਏਕੜ ਜ਼ਮੀਨ ਹੈ ਜਿਹੜੀ ਸਾਡੀ ਵਾਹੀ ਵਾਲੀ ਹੈ। ਇਕੱਲੀ ਭਾਰਤਮਾਲਾ 50,000 ਏਕੜ ਲੈ ਗਈ। ਕਿੰਨੀਆਂ ਫੈਕਟਰੀਆਂ ਬਣ ਗਈਆਂ? ਦੱਸੋ, ਤੁਹਾਡੀ ਖੇਤੀਬਾੜੀ ਕਿੱਥੇ ਰਹਿ ਗਈ? ਸਭ ਤੋਂ ਵੱਡਾ ਰੁਜ਼ਗਾਰ ਖੇਤੀਬਾੜੀ ਹੈ। ਇੱਕ ਇੱਕ ਘਰ ਪਲਦਾ ਹੈ। ਜੇ ਉਹ ਫ੍ਰੀ ਹੋ ਗਏ, ਜਿਹੜੇ ਬੰਦੇ ਜ਼ਮੀਨ ਵੇਚ ਦਿੰਦੇ, ਮੈਂ ਤੁਹਾਨੂੰ ਦੱਸ ਦਿਆਂ, ਆਪਦੀ ਇੱਜ਼ਤ ਵੇਚਣਗੇ। ਤੁਹਾਡੀ ਔਕਾਤ ਨਹੀਂ ਰਹਿਣੀ, ਤੁਹਾਡੀ ਇੱਜ਼ਤ ਨਹੀਂ ਰਹਿਣੀ। ਜੇ ਐਡਾ ਮਾੜਾ ਧੰਦਾ ਹੈ, ਬਿਲ ਗੇਟ ਦੁਨੀਆ ਦਾ ਸਭ ਤੋਂ ਅਮੀਰ ਆਦਮੀਆਂ ਚੋਂ ਇੱਕ ਹੈ। ਪਤਾ ਉਹਦੇ ਕੋਲੇ ਕਿੰਨੀ ਜ਼ਮੀਨ ਹੈ? 7.5 ਲੱਖ ਏਕੜ। ਜੇ ਐਡਾ ਮਾੜਾ ਕੰਮ ਹੈ ਤਾਂ ਦੁਨੀਆ ਦਾ ਸਭ ਤੋਂ ਅਮੀਰ 7.5 ਲੱਖ ਏਕੜ ਜ਼ਮੀਨ ਕਿਉਂ ਲਈ ਬੈਠਾ ਹੈ? ਅਡਾਨੀ ਕਿਉਂ ਖਰੀਦੀ ਜਾਂਦੇ ਨੇ? ਸਿਰਫ ਇਸ ਲਈ ਕਿ ਤੁਹਾਡੀ ਅਣਖ, ਤੁਹਾਡਾ ਹਉਮੈ, ਤੁਹਾਡਾ ਗਰੂਰ ਜ਼ਮੀਨ ਨਾਲ ਜੁੜਿਆ। ਥੋਥੋਂ ਜ਼ਮੀਨ ਲੈ ਕੇ ਤੁਹਾਡੀ ਧੌਣ ਨੀਵੀਂ ਕਰਨਾ ਚਾਹੁੰਦੇ ਨੇ। ਕੀ ਇਹ ਹੋਣ ਦੇਵੋਗੇ?
ਜਿਹਦੇ ਲਈ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਖੂਨ ਬਹਾਇਆ, ਪਸੀਨਾ ਬਹਾਇਆ, ਦੇ ਦਿਓਗੇ ਯਾਰ?